ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆ, ਉਹਦੇ ਦਰਸ਼ਨ ਦਿਦਾਰੇ ਨੇ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਪਾਰਟੀਸ਼ਨ ਮਿਊਜ਼ੀਅਮ, ਰਾਮ ਤੀਰਥ ਵਾਲਮੀਕ ਭਗਵਾਨ ਵਾਲਮੀਕ ਜੀ ਦਾ ਮੰਦਿਰ, ਬਾਘਾ ਬਾਰਡਰ। ਤੋਂ ਤਿੰਨ ਦਿਨ ਦਾ ਪ੍ਰੋਗਰਾਮ ਹੋਊਗਾ। ਹਰ ਇੱਕ ਬੂਥ ਤੋਂ ਚਾਲੀ ਮੈਂਬਰ ਜਿਹੜੇ ਨੇ, ਕਿਉਂਕਿ ਬੱਸ ਦੇ ਵਿੱਚ ਚਾਲੀ ਸੀਟਾਂ ਨੇ, ਫਾਰਮ ਜਿੰਨੇ ਮਰਜ਼ੀ ਭਰ ਸਕਦੇ ਨੇ, ਪਰ ਲੱਕੀ ਡਰਾਅ ਜਿਹੜਾ ਇੱਥੇ ਲੋਕਾਂ ਦੇ ਸਾਹਮਣੇ ਲੋਕਾਂ ਦੇ ਆਪਣੇ ਬੱਚੇ ਬਜ਼ੁਰਗ ਜਿਹੜੇ ਉਹ ਕਰ ਦੇਣਗੇ। ਪੰਦਰਾਂ ਬੰਦਿਆਂ ਦਾ ਅਸੀਂ ਬੱਚਿਆਂ ਨੇ ਡਰਾਅ ਕੱਢਿਆ, ਉਹਨਾਂ ਨੂੰ ਮਿਲ ਕੇ ਆਏ ਤੇ ਬੜਾ ਸਾਡੇ ਆਸਥਾ ਨਾਲ ਜੁੜੀ ਹੋਈ ਚੀਜ਼ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦਿਦਾਰਿਆਂ ਵਾਸਤੇ ਤੀਰਥ ਯਾਤਰਾ ਤੇ, ਪਰ ਕਈ ਕਿਸਮ ਦੀਆਂ ਮਜਬੂਰੀਆਂ, ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ ਉਹ ਅੱਗੇ ਆ ਜਾਂਦੀਆਂ ਕਈ ਵਾਰੀ, ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ, ਬੰਦਾ ਨਹੀਂ ਹੈ ਕੋਈ। ਇਹ ਬੱਸ ਦੇ ਵਿੱਚ ਡਾਕਟਰ ਤੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ ਤੇ ਬਕਾਇਦਾ ਤੌਰ ਤੇ ਸਭ ਕੁਝ ਉਹਨਾਂ ਨੂੰ ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗਵਰਨਮੈਂਟ ਵੱਲੋਂ ਹੋਊਗਾ। ਤਿੰਨ ਬੱਸਾਂ ਬਰਡਵਾਲ ਪਿੰਡ ਤੋਂ ਜਾਣਗੀਆਂ, ਇੱਕ ਸੌ ਵੀਹ ਬੰਦੇ ਹੋਣਗੇ ਜਾਣਗੇ। ਸੋ ਜਿਹੜੇ ਜ਼ਿਲ੍ਹੇ ਬਾਰਡਰ ਵਾਲੇ ਜ਼ਿਲ੍ਹੇ ਨੇ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ, ਵਿਰਾਸਤ ਖਾਲਸਾ, ਭਾਈ ਜੈਤਾ ਜੀ ਦਾ ਮਿਊਜ਼ੀਅਮ ਜਿਹੜਾ ਬਣਾਇਆ, ਤੇ ਜਿੰਨੇ ਵੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹ ਪੂਰਾ ਮਨਾ ਰਹੇ ਹਾਂ ਇਸ ਸਾਲ ਦੇ ਵਿੱਚ, ਤੇ ਉਹ ਉਹ ਵੀ ਉਹਨਾਂ ਦੀ ਵੀ ਅਨੰਦਪੁਰੀ ਉਹਨਾਂ ਨੇ ਵਸਾਈ ਸੀ। ਸੋ ਉਸ ਸਬੰਧ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉੱਥੇ ਜਾਣਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ। ਪੂਰੀ ਦੁਨੀਆ ਤੋਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਸੱਦਾ ਪੱਤਰ ਵੀ ਦਿੱਤਾ, ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਮੁੱਖ ਮੰਤਰੀ ਸਾਹਿਬਾਨ ਨੂੰ, ਤੇ ਵਿਦੇਸ਼ਾਂ ਤੋਂ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਉੱਥੇ ਪਹੁੰਚੂਗੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਮੇਜ਼ਬਾਨ ਦੇ ਤੌਰ ਤੇ ਤਿਆਰ ਰਹਾਂਗੇ। ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਮੰਤਰੀਆਂ ਦੀਆਂ, ਐਮਐਲਏ ਸਾਹਿਬਾਨ ਦੀਆਂ, ਲੋਕਾਂ ਦੀਆਂ, ਵਲੰਟੀਅਰਾਂ ਦੀਆਂ, ਸਭ ਦੀਆਂ ਡਿਊਟੀਆਂ ਲੱਗ ਗਈਆਂ। ਔਰ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ ਉਹ ਪੂਰੀ ਦੁਨੀਆ ਲਈ ਇੱਕ ਮਿਸਾਲ ਅਸੀਂ ਪੇਸ਼ ਕਰਾਂਗੇ ਕਿ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਮਾਨਵਤਾ ਦੀ ਰਾਖੀ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਪਣਾ ਆਪ ਨਿਛਾਵਰ ਕੀਤਾ। ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਤੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਤੋਂ ਸ਼ੁਰੂਆਤ ਹੋ ਚੁੱਕੀ ਹੈ। ਪੱਚੀ ਤਰੀਕ ਨੂੰ ਅਸੀਂ ਵੀ ਗਏ ਸੀ, ਉੱਥੇ ਕੀਰਤਨ ਸਮਾਗਮ ਹੋਏ ਸੀ, ਤੇ ਤੇਈ, ਚੌਵੀ, ਪੱਚੀ ਨੂੰ ਇੱਥੇ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤਨ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਸਮਾਗਮ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਖਾਸ ਤੌਰ ਤੇ ਮਾਲਵੇ 'ਚ ਹੀ ਜ਼ਿਆਦਾ ਹੈ, ਉੱਥੇ ਉਹਨਾਂ ਪਿੰਡਾਂ ਨੂੰ ਵੈਸੇ ਵੀ ਵਿਕਾਸ ਵਾਸਤੇ ਵੀ ਗ੍ਰਾਂਟਾਂ ਤੇ ਨਾਲ ਨਾਲ ਸ਼ਹੀਦੀ ਪੁਰਬ ਨੂੰ ਮਨਾਉਣ ਵਾਸਤੇ ਜਿਹੜੇ ਸਮਾਗਮ ਵੀ ਉਹਨਾਂ ਪਿੰਡਾਂ 'ਚ ਕਰਾਏ ਜਾਣਗੇ। ਤੇ ਚੌਵੀ ਤਰੀਕ ਨੂੰ ਸਪੈਸ਼ਲ ਸੈਸ਼ਨ ਪਹਿਲੀ ਵਾਰ ਹਿਸਟਰੀ ਵਿੱਚ ਹੋਊਗਾ ਕਿ ਚੰਡੀਗੜ੍ਹ ਵਿਧਾਨ ਸਭਾ ਚੋਂ ਨਿਕਲ ਕੇ ਉਹ ਸੈਸ਼ਨ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ ਕੀਤਾ ਜਾਊਗਾ। ਉਹਦਾ ਸਾਰਾ ਪ੍ਰਬੰਧ ਹੋ ਗਿਆ ਤੇ ਬਹੁਤ ਸਾਰੇ ਇਤਿਹਾਸਕ ਫੈਸਲੇ ਉਸ ਸੈਸ਼ਨ 'ਚ ਕੀਤੇ ਜਾਣਗੇ। ਤੇ ਅੱਜ ਰਸਮੀ ਤੌਰ ਤੇ ਧੂਰੀ ਵਿਧਾਨ ਸਭਾ ਹਲਕੇ ਤੋਂ ਸ਼ੁਰੂਆਤ ਕੀਤੀ ਹੈ। ਸਾਰੇ ਪੰਜਾਬ 'ਚ ਰਜਿਸਟ੍ਰੇਸ਼ਨ ਹੋ ਜਾਊਗੀ ਤੇ ਲਗਭਗ ਇੱਕ ਵਿਧਾਨ ਸਭਾ ਹਲਕੇ ਤੋਂ ਸੋਲਾਂ ਹਜ਼ਾਰ ਤੋਂ ਵੱਧ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲੈ ਕੇ ਜਾਵਾਂਗੇ, ਤੇ ਤਾਂ ਕਿ ਅਸੀਂ ਇਹ ਪੁੰਨ ਖੱਟ ਸਕੀਏ ਕਿ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਕੋਈ ਹੋਰ ਮਜਬੂਰੀਆਂ ਹੋ ਜਾਂਦੀਆਂ ਨੇ, ਜਿਹੜੀਆਂ ਜਾਣਾ ਚਾਹੁੰਦੇ ਨੇ ਪਰ ਨਹੀਂ ਜਾ ਸਕਦੇ। ਜਿਵੇਂ ਅੱਜ ਵੀ ਬਜ਼ੁਰਗ ਬਹੁਤ ਸਾਰੇ ਮਿਲੇ ਜਿਹੜੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ, ਤਾਂ ਮਤਲਬ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਦਰਬਾਰ ਸਾਹਿਬ ਨਹੀਂ ਜਾਇਆ ਗਿਆ, ਤੇ ਹੁਣ ਉਹਨਾਂ ਨੂੰ ਲੈ ਕੇ ਜਾਵਾਂਗੇ, ਦਰਸ਼ਨ ਦਿਦਾਰੇ ਕਰਾ ਕੇ ਲਿਆਵਾਂਗੇ ਔਰ ਇਹੀ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ, ਖੁਸ਼ੀਆਂ, ਤੰਦਰੁਸਤੀਆਂ ਦੇ ਦੀਵੇ ਪੰਜਾਬ ਦੇ ਘਰਾਂ ਦੇ ਵਿੱਚ ਬਲਦੇ ਰਹਿਣ।